ਨਹੀਂ ਨਹੀਂ, ਮਾਈਕ ਆ ਦੇਖੋ, ਲੈ ਕਾਲਾ ਕਾਲੇ ਚ ਮਰਜ ਹੋ ਗਿਆ ਨਾ।
ਅਸੀਂ ਸਾਡੀ ਸਾਡੀ ਗੱਲਾਂ ਅਸੀਂ ਗੱਲਾਂ ਗੱਲਾਂ 'ਚ ਹੀ ਕਰ ਲੈਂਦੇ ਹੁੰਦੇ ਇੰਟਰਵਿਊ।
ਅਸੀਂ ਮਿਹਨਤੀ ਹਾਂ, ਮਿਹਨਤ ਕਰਦਾ ਹਾਂ, ਆਪਣੇ ਕੰਮ ਤੇ ਵਿਸ਼ਵਾਸ ਰੱਖਦਾ, ਆਪਣੇ ਟੈਲੈਂਟ ਤੇ ਵਿਸ਼ਵਾਸ ਆ ਮੈਨੂੰ।
ਬਿਲਕੁਲ।
ਕੱਲ ਦੀ ਕੱਲ ਦੇਖਾਂਗੇ, ਕੱਲ ਨੂੰ ਕੀ ਪਤਾ ਕਿਹਦਾ ਫੋਨ ਆ ਜਾਣਾ ਜਾਂ ਕਿਹਦਾ ਨਹੀਂ ਆਉਣਾ।
ਯਾ
You never ਫਾਈਨਲ ਦੇ ਰਿਜ਼ਲਟ ਆਉਣਾ ਹੁੰਦਾ, ਉਹੀ ਕੰਮ ਹੁੰਦਾ, ਧੱਕ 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 ਕਰਦਾ ਹੁੰਦਾ ਦਿਲ।
ਹੂੰ ਬਿਲਕੁਲ ਬਾਈ। ਨਾ ਮਤਲਬ ਕਿੰਨਾ ਕੁ ਦੇਖ ਰਹੇ ਹੋ?
ਅੱਛਾ, ਮੈਨੂੰ ਲੱਗਾ ਹੱਥ ਮਿਲਾਉਣ ਲੱਗੇ। ਅੱਛਾ,
ਨਹੀਂ ਨਹੀਂ, ਵਧੀਆ ਤਰੀਕੇ ਦੇ ਮੌਕੇ ਤੇ ਤੁਸੀਂ ਫਿਲਮ ਲੈ ਕੇ ਆਏ ਹੋ ਹਨਾ, ਤੇ ਖੁਸ਼ ਹੁੰਦੇ ਦੇਖੇ ਲੋਕ ਅੱਜ ਸਿਨੇਮਾ ਘਰਾਂ ਦੇ ਵਿੱਚ ਹਨਾ, ਤੇ ਬੜਾ ਸੋਹਣਾ ਮਾਹੌਲ ਬਣਿਆ।
ਹਾਂਜੀ ਹਾਂਜੀ, ਹਾਂ ਹਨਾ, ਹਾਂਜੀ,
ਤੁਸੀਂ ਦੱਸੋ ਤੁਹਾਡਾ ਰਿਐਕਸ਼ਨ ਕੀ ਸੀ? ਮਤਲਬ ਹੁੰਦਾ ਨਾ ਵੀ ਸਕੂਨ ਆਉਂਦਾ ਕਿ ਯਾਰ ਦੇਖ ਕੇ ਯਾਰ ਕੁਛ ਤਾਂ ਅਚੀਵ ਕੀਤਾ।
ਹਾਂ ਹਾਂ। ਦੇਖੋ ਜੀ, ਅਸੀਂ ਆਲਮੋਸਟ ਸਾਲ ਹੋ ਗਿਆ ਸੀ ਮਿਹਨਤ ਕਰਦਿਆਂ ਨੂੰ,
ਜੀ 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 ਬਿਲਕੁਲ
ਬਹੁਤ ਜ਼ਿਆਦਾ ਮਿਹਨਤ ਕੀਤੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਕੀ ਹੋ ਗਿਆ? ਅੱਛਾ ਮਾਈਕ, ਅੱਛਾ ਨਹੀਂ ਨਹੀਂ, ਮਾਈਕ ਆ ਦੇਖੋ, ਲੈ ਕਾਲਾ ਕਾਲੇ ਚ ਮਰਜ ਹੋ ਗਿਆ ਨਾ।
ਅਸੀਂ ਸਾਡੀ ਸਾਡੀ ਗੱਲਾਂ ਅਸੀਂ ਗੱਲਾਂ ਗੱਲਾਂ 'ਚ ਹੀ ਕਰ ਲੈਂਦੇ ਹੁੰਦੇ ਇੰਟਰਵਿਊ।
ਅਸੀਂ ਹਾਂ
ਹੋਰ ਤੇ ਬਾਈ ਫਿਰ ਮਤਲਬ ਰਿਐਕਸ਼ਨ ਅੱਜ ਆਇਆ ਨਾ, ਤੇ ਉਹ ਫਿਰ ਮਤਲਬ ਹੁੰਦੇ ਆ ਨਾ ਵੀ ਯਾਰ ਵੀ ਅੱਜ ਯਾਰ ਕੁਛ ਤਾਂ ਆਪਾਂ ਅਚੀਵ ਕੀਤਾ ਜ਼ਿੰਦਗੀ ਵਿੱਚ ਯਾਰ ਹਨਾ, ਉਹ ਮਿਹਨਤ ਦਾ ਫਲ ਪੈਂਦਾ ਜਦ ਮੇਰੇ ਖਿਆਲ ਨਾਲ ਸਭ ਤੋਂ ਵੱਡਾ ਦਿਨ ਹੁੰਦਾ ਜਦੋਂ ਆਪਾਂ ਦਰਸ਼ਕਾਂ 'ਚ ਬੈਠ ਕੇ ਦਰਸ਼ਕਾਂ 'ਚ।
ਹਾਂ, ਹੂੰ ਹੂੰ, ਬਿਲਕੁਲ ਬਿਲਕੁਲ। ਜਿੱਦਾਂ ਐਗਜ਼ਾਮਸ ਦਿੰਦੇ ਆ ਤੇ ਫਾਈਨਲ ਫਾਈਨਲ ਦੇ ਰਿਜ਼ਲਟ ਆਉਣਾ ਹੁੰਦਾ, ਉਹੀ ਕੰਮ ਹੁੰਦਾ, ਧੱਕ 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 ਕਰਦਾ ਹੁੰਦਾ ਦਿਲ।
ਬਿਲਕੁਲ ਬਿਲਕੁਲ ਬਾਈ। ਬਿਲਕੁਲ ਜੀ
ਪਰ ਸ਼ੁਕਰ ਹੈ ਰੱਬ ਦਾ, ਸਾਰੇ ਜਿੰਨੇ ਵੀ ਆਡੀਅੰਸ ਦਾ ਰਿਐਕਸ਼ਨ ਦੇਖ ਰਿਹਾ ਸੀ ਮੈਂ, ਇੰਜੋਏ ਕੀਤਾ ਸਾਰਿਆਂ ਨੇ।
ਬਿਲਕੁਲ ਜੀ
ਐਂਡ let's hope ਜਿਵੇਂ ਅੱਜ ਪ੍ਰੀਮੀਅਰ 'ਚ ਫਨ ਹੋਇਆ, ਇੰਜੋਏ ਕੀਤਾ, ਉਵੇਂ ਹੀ ਕੱਲ ਤੋਂ ਆਡੀਅੰਸ ਵੀ ਇੰਜੋਏ ਕਰੇ।
ਬਿਲਕੁਲ
ਬਸ ਆ ਜਾਓ।
ਬਿਲਕੁਲ ਬਿਲਕੁਲ ਬਾਈ। ਮੈਂ ਨਾ ਅਕਸਰ ਕਹਿਣਾ ਹੁੰਦਾ ਵੀ ਯਾਰ ਤੁਹਾਡਾ ਕਰੈਕਟਰ ਤੁਹਾਡੇ ਰੀਅਲ ਲਾਈਫ ਨਾਲੋਂ ਬੜਾ ਡਿਫਰੈਂਟ ਹੁੰਦਾ, ਪਰ ਮੈਂ ਤੁਹਾਡੇ ਲਈ ਕਹਿਣਾ ਚਾਹੂੰਗਾ ਕਿ ਤੁਹਾਡਾ ਰੀਅਲ ਲਾਈਫ ਦਾ ਜਿਹੜਾ ਕਰੈਕਟਰ ਨਾ ਕਾਫੀ ਹੱਦ ਤੱਕ ਛਾਪ ਪੈਂਦੀ ਦਿਖੀ, ਚਾਹੇ ਤਾਂ ਉਹ ਸਿੰਗਿੰਗ ਦੀ ਲਾ ਲਓ ਹਨਾ, ਉਸ ਚੀਜ਼ ਕਰਕੇ ਲਾ ਲਓ, ਜਾਂ ਫਿਰ ਤੁਹਾਡੇ ਕਿਰਦਾਰ ਦੀ ਲਾ ਲਓ ਹਨਾ, ਉਹ ਛਾਪ ਕਾਫੀ ਹੱਦ ਤੱਕ ਉਹ ਆਰਟਿਸਟ ਇੱਕ ਮਤਲਬ ਜਿਹੜਾ ਵਿੱਚ ਕਿਰਦਾਰ ਆ ਆਪਣਾ ਉਹ 'ਤੇ ਪੈਂਦੀ ਸਾਫ਼ ਸਾਫ਼ ਦਿਖਦੀ ਆ।
ਹਾਂ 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 ਹਾਂ, ਹੂੰ ਹੂੰ, ਹਾਂ।
ਤਾਂ ਕਿੰਨਾ ਕੁ ਨੇੜੇ ਸਮਝਦੇ ਉਸ ਚੀਜ਼ ਨੂੰ?
ਬਹੁਤ ਇੱਕ ਸਿੰਗਰ ਦੇ ਤੌਰ ਤੇ ਤਾਂ ਬਹੁਤ ਜ਼ਿਆਦਾ ਨੇੜੇ ਆ ਮੈਂ, ਬਟ ਇੱਕ ਕੈਰੈਕਟਰ ਦੇ ਤੌਰ ਤੇ ਮੈਨੂੰ ਥੋੜੀ ਮਿਹਨਤ ਕਰਨੀ ਪਈ ਸੀ, ਕਿਉਂਕਿ ਉਹ ਥਰੂ ਆਊਟ ਸਰ ਕਹਿੰਦੇ ਸੀ ਜੇ ਤੇਰੀ ਤੇਰੇ ਸੱਤਿਆ ਸਰ ਤੇਰੇ ਚ ਇਨੋਸੈਂਸ ਰਹੂਗੀ ਨਾ, ਕਿਉਂਕਿ ਜਿਹੜਾ ਨੈਗੇਟਿਵ ਸ਼ੇਡ ਆ ਨਾਜ਼ਿਮ ਵੀਰੇ ਦਾ, ਉਹ ਬਹੁਤ ਐਗਰੈਸਿਵ ਆ ਹਨਾ, ਉਹ ਫਿਰ ਤੁਸੀਂ ਇੱਕ ਦੂਜੇ ਨੂੰ ਕੰਪਲੀਮੈਂਟ ਕਰੋਗੇ ਹਨਾ।
ਬਿਲਕੁਲ ਬਾਈ ਜੀ ਬਿਲਕੁਲ ਜੀ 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 ਬਿਲਕੁਲ। ਹੂੰ ਉਹ ਪੋਲਾਈਟਨੈਸ ਤੇ ਉਹ ਜਿਹੜਾ ਕੰਬੀਨੇਸ਼ਨ ਹੈਗਾ
ਹਾਂ, ਉਹ ਉਹ ਜਿਹੜਾ ਉਹ ਕੰਬੀਨੇਸ਼ਨ ਸੀ, ਉਹ ਜਿਹੜਾ ਸਾਡਾ ਕਨਫਰੰਟੇਸ਼ਨ ਹੁੰਦੀ ਹੈ ਐਂਡ ਤੇ, ਫਿਰ ਉਹ ਜਦੋਂ ਬਾਹਰ ਆਉਂਦਾ ਉਹਦਾ ਭੜਾਸ ਜੀ, ਉਸ ਤੇ ਚਾਹੀਦੀ ਸੀ।
ਜੀ। ਹੂੰ
ਕਹਿੰਦੇ ਬਾਕੀ ਥਰੂ ਆਊਟ ਮੇਰੇ ਕੋ ਤੂੰ ਇਨੋਸੈਂਟ ਹੀ ਚਾਹੀਏ ਫਿਲਮ ਮੇਂ।
ਕਿਆ ਬਾਤ ਹੈ।
So thanks to Satya sir, actually ਇਹ ਉਹਨਾਂ ਨੇ ਕਰਾਇਆ, credit goes to my darling director Satya sir.
ਬਿਲਕੁਲ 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 ਜੀ ਬਾਈ। ਹੁਣ ਮਤਲਬ ਕਿੰਨਾ ਕੁ ਦੇਖ ਰਹੇ ਹੋ?
ਅੱਛਾ, ਮੈਨੂੰ ਲੱਗਾ ਹੱਥ ਮਿਲਾਉਣ ਲੱਗੇ। ਅੱਛਾ,
ਨਹੀਂ ਨਹੀਂ, ਅੱਜ ਵੀ ਮਿਲਾਵਾਂਗੇ ਆਪਾਂ ਇਸ ਤੋਂ ਬਾਅਦ, ਕੋਈ ਚੱਕਰ ਨਹੀਂ ਬਈ।
ਹਾਂ, ਹਾਂਜੀ ਹਾਂਜੀ,
ਮੈਂ ਇਹ ਕਹਿ ਰਿਹਾ ਸੀ ਵੀ ਹੁਣ ਨਾ ਆਡੀਅੰਸ ਦੇ ਰਿਐਕਸ਼ਨ ਆ ਗਏ, ਤੇ ਹੁਣ ਮਤਲਬ ਆਪਣੇ ਵੱਲੋਂ ਫੀਲਿੰਗਸ ਕੀ ਚੱਲ ਰਹੀਆਂ ਨੇ ਕਿ ਯਾਰ ਹੁਣ ਕਿਸ ਕੁ ਤੱਕ ਕਿੱਥੇ ਤੱਕ ਦੇਖ ਰਹੇ ਹਾਂ, ਇਸ ਤੋਂ ਬਾਅਦ ਵਾਲਾ ਫਿਰ ਉਹ ਚੱਲਣੇ ਸ਼ੁਰੂ ਹੋ ਜਾਂਦੇ ਜਦੋਂ ਫਿਲਮ ਖਤਮ ਹੁੰਦੀ ਹੈ ਨਾ, ਆਪਾਂ ਨੂੰ ਰਿਜ਼ਲਟਸ ਆਉਣੇ ਸ਼ੁਰੂ। ਇਹ ਤੋਂ ਬਾਅਦ ਯਾਰ ਮੈਂ ਇਸ ਚੀਜ਼ ਤੇ ਕੰਮ ਕਰਨਾ ਹੈ, ਕੁਛ ਹੁਣ ਦਿਮਾਗ 'ਚ ਵੀ ਹਾਂ ਇਸ ਤੋਂ ਬਾਅਦ ਆਹ ਚੀਜ਼ ਕਰਨੀ ਹੈ।
ਹਾਂ। ਭਾਜੀ ਮੈਂ ਪਲੈਨਿੰਗਸ ਕਰਦਾ ਹੀ ਨਹੀਂ, ਮੈਂ ਪਲੈਨਿੰਗ ਵਾਲਾ ਬੰਦਾ ਹੀ ਨਹੀਂ ਹੈਗਾ ਲਾਈਫ 'ਚ।
ਓਕੇ
ਮਿਹਨਤੀ ਹਾਂ, ਮਿਹਨਤ ਕਰਦਾ ਹਾਂ, ਆਪਣੇ ਕੰਮ ਤੇ ਵਿਸ਼ਵਾਸ ਰੱਖਦਾ, ਆਪਣੇ ਟੈਲੈਂਟ ਤੇ ਵਿਸ਼ਵਾਸ ਆ ਮੈਨੂੰ।
ਬਿਲਕੁਲ
ਔਰ ਮੈਂ ਸਭ ਤੋਂ ਜ਼ਿਆਦਾ ਇਹ ਅ, ਤਕਦੀਰ ਤੇ ਆਪਣੀ ਕਿਸਮਤ ਤੇ ਔਰ ਬਾਬਾ ਜੀ ਤੇ ਵਿਸ਼ਵਾਸ ਕਰਦਾ।
ਜੀ।
ਸੋ ਜੇ ਕੱਲ ਦੀਆਂ ਜ਼ਿਆਦਾ ਟੈਨਸ਼ਨਾਂ ਲੈਣ ਲੱਗ ਪਓ ਭਾਜੀ, ਅੱਜ ਫਿਰ ਖਰਾਬ ਹੋ ਜਾਂਦਾ, ਹੈ ਨਾ?
ਬਿਲਕੁਲ
ਸੋ ਪ੍ਰੈਜ਼ੈਂਟ ਨੂੰ ਜਿਓ, ਐਟ the moment. ਮੈਨੂੰ ਸ਼ੁਕਰ ਹੈ ਰੱਬ ਦਾ, ਸਾਰੇ ਅਪਰੀਸ਼ੀਏਟ ਕਰ ਰਹੇ ਆ, ਇੰਜੋਏ ਕਰ ਰਹੇ ਆ।
ਬਿਲਕੁਲ
ਕੱਲ ਦੀ ਕੱਲ ਦੇਖਾਂਗੇ, ਕੱਲ ਨੂੰ ਕੀ ਪਤਾ ਕਿਹਦਾ ਫੋਨ ਆ ਜਾਣਾ ਜਾਂ ਕਿਹਦਾ ਨਹੀਂ ਆਉਣਾ, you never know.
ਯਾ ਹੂੰ True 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 true.
So ਕੱਲ ਦੀ ਕੱਲ ਤੇ ਛੱਡ ਦਈਦੀ ਹੁੰਦੀ ਹੈ।
ਬਿਲਕੁਲ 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 ਬਾਈ, ਅੱਜ ਤੇ ਹੀ ਰਹਿਣਾ ਚਾਹੀਦਾ ਜ਼ਿੰਦਗੀ 'ਚ, ਅੱਜ ਦੇ ਵਿੱਚ ਜਿਉਣ 'ਚ ਹੀ ਫਾਇਦਾ ਰਹਿੰਦਾ।
ਜੀ ਜੀ
ਤੇ ਬਾਈ ਉਹਦਾ ਓਵਰਆਲ ਹੁਣ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਫਿਲਮ ਦੇ ਬਾਰੇ?
ਮੈਂ ਬਸ ਇਹੀ ਕਹਿਣਾ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ and thank you so much. ਤੁਸੀਂ ਹਮੇਸ਼ਾ ਬਹੁਤ ਪਿਆਰ ਦਿੰਦੇ ਹੋ ਐਂਡ ਆਮ ਸ਼ੋਰ ਇਸ ਵਾਰੀ ਵੀ ਤੁਸੀਂ ਜਿਹੜੀ ਬਾਰਾਂ ਤਰੀਕ ਨੂੰ ਫਿਲਮ ਰਿਲੀਜ਼ ਹੋ ਰਹੀ ਹੈ, ਯਾਨੀ ਕਿ ਕੱਲ ਰਿਲੀਜ਼ ਹੋ ਰਹੀ ਹੈ ਮੁੰਡਾ Rockstar, ਉਹਨੂੰ ਐਵੇਂ ਹੀ ਪਿਆਰ ਦਿਓਗੇ। ਬਸ ਮੇਰੀ ਇੱਕ ਰਿਕੁਐਸਟ ਆ, ਸਾਰੇ ਜਾਣੇ ਆਓ, ਲੋਹੜੀ ਇਕੱਠੇ ਮਨਾਵਾਂਗੇ ਮੁੰਡਾ Rockstar ਦੇ ਨਾਲ। ਬਾਰਾਂ ਤਰੀਕ ਮੁੰਡਾ Rockstar ਆਪਣੇ ਨੇੜੇ ਨੇੜਲੇ ਸਿਨੇਮਾ ਘਰਾਂ 'ਚ।
ਸਿਨੇਮਾ ਘਰਾਂ ਦੇ ਵਿੱਚ। ਕਿਆ ਬਾਤ ਹੈ, thank you so much by, ਬਹੁਤ ਬਹੁਤ।
Thank you ਵੀਰੇ।